ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਘੋਤੜਾ ਜੀ। ਅੱਜ ਜਿਸ ਥਾਂ ਤੇ ਅਸੀਂ ਖਲੋਤੇ ਹੋਏ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਿੰਡ ਬਾਰੇ ਜਾਣਕਾਰੀ ਦੇਵਾਂਗਾ। ਇਹ ਪਿੰਡ ਹੈਗਾ ਜੀ ਪਿੰਡ ਹਬੀਬਵਾਲ, ਜੋ ਕਿ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ। ਤੇ ਪਿੰਡ ਦੀ ਮੌਜੂਦਾ ਪੰਚਾਇਤ ਵੱਲੋਂ ਜੋ ਵਿਕਾਸ ਕਾਰਜ ਕੀਤੇ ਜਾ ਰਹੇ ਨੇ, ਉਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨ ਜਾ ਰਹੇ। ਆਹ ਵਿਕਾਸ ਕਾਰਜ ਜਿਹੜੇ ਕੀਤੇ ਜਾ ਰਹੇ ਨੇ, ਇਹ ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ, ਜਿੱਥੇ ਮਸ਼ੀਨ, JCB machine ਜਿਹੜੀ ਲੱਗੀ ਹੋਈ ਹੈ। ਜੇ ਆਪਾਂ ਪਹਿਲਾਂ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਹਾਲਾਤ ਇੱਥੇ ਤੁਸੀਂ ਦੇਖ ਸਕਦੇ ਸੀ ਕਿ ਪਹਿਲਾਂ ਦੇ ਹਾਲਾਤ ਬਹੁਤ ਮਾੜੇ ਤੇ ਬੱਤਰ ਹਾਲਾਤ ਸੀ, ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇੱਥੇ ਕੂੜੇ ਦੇ ਡੰਪ ਕਾਫੀ ਜਿਹੜਾ ਕੂੜੇ ਦਾ ਡੰਪ ਲੱਗਾ ਹੋਇਆ ਸੀ। ਬਾਕੀ ਰਹਿੰਦ ਖੂੰਹਦ ਜਿਹੜਾ ਇੱਟਾਂ ਰੋੜੇ ਕਾਫੀ ਇੱਥੇ ਕਚਰਾ ਆਪਾਂ ਕਹਿ ਸਕਦੇ ਹਾਂ ਕਚਰਾ ਪਿਆ ਹੋਇਆ ਸੀ। ਪਰ ਦੇਖਿਆ ਜਾਵੇ ਤਾਂ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਨੇ ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਤੇ ਸਮੂਹ ਪੰਚਾਇਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਡੰਪ ਜਿਹੜਾ ਲੱਗਾ ਵਾ, ਇਹ JCB ਦੇ ਨਾਲ ਜਿਹੜਾ ਇਸ ਨੂੰ ਪੱਧਰਾ ਕੀਤਾ ਜਾ ਰਿਹਾ। ਆਪਾਂ ਗੱਲਬਾਤ ਵੀ ਕਰਾਂਗੇ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਨੇ ਲਖਵਿੰਦਰ ਸਿੰਘ ਜੀ ਲੱਖੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਤਸਵੀਰਾਂ, ਅਸੀਂ ਅਗਾਂਹ ਤੁਹਾਨੂੰ ਉੱਥੇ ਤਸਵੀਰਾਂ ਦਿਖਾਵਾਂਗੇ ਜਿੱਥੇ JCB ਦੇ ਨਾਲ ਹੀ ਜਿਹੜਾ ਕੂੜਾ ਜਿਹੜਾ ਇਸ ਨੂੰ ਜਿਹੜਾ ਪੱਧਰਾ ਕੀਤਾ ਜਾ ਰਿਹਾ ਕੂੜੇ ਨੂੰ। ਖਾਸ ਕਰਕੇ ਕਾਫੀ ਡੰਪ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਡੰਪ ਦਾ ਢੇਰ ਤੁਸੀਂ ਦੇਖ ਸਕਦੇ ਹੋ, ਵੱਟੇ, ਰੋੜੇ, ਹੋਰ ਬਹੁਤ ਸਾਰਾ ਗੰਦ ਮੰਦ ਇੱਥੇ ਜਿਹੜਾ ਪਿਆ ਹੋਇਆ। ਪਰ ਪੰਚਾਇਤ ਨੇ ਜਿਹੜਾ ਕੰਮ ਕੀਤਾ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਕੀਤਾ। ਆਓ ਆਪਾਂ ਹੁਣ ਪਿੰਡ ਦੀ ਜਿਹੜੀ ਇਹ ਮੌਜੂਦਾ ਪੰਚਾਇਤ ਹੈ ਉਹਨਾਂ ਨਾਲ ਗੱਲਬਾਤ ਕਰਕੇ ਲੈਂਦੇ ਹਾਂ ਜਾਣਕਾਰੀ। ਧੰਨਵਾਦ ਜੀ। ਤਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਆਪਾਂ ਪਿੰਡ ਹਬੀਬਵਾਲ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਪਿੰਡ ਦੀ ਅਸੀਂ ਸਮੂਹ ਪੰਚਾਇਤ, ਤੁਸੀਂ ਪਹਿਲਾਂ ਤਾਂ ਪਿੰਡ ਦੀ ਸਮੂਹ ਪੰਚਾਇਤ ਤੁਸੀਂ ਦੇਖ ਸਕਦੇ ਹੋ, ਮੈਂਬਰ ਸਾਹਿਬਾਨ ਦੇਖ ਸਕਦੇ ਹੋ, ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਨੇ ਸਰਦਾਰ ਲਖਵਿੰਦਰ ਸਿੰਘ ਜੀ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਜੋ ਕਿ JCB ਲੱਗੀ ਹੋਈ ਆ ਤੇ ਆਪਾਂ ਗੱਲਬਾਤ ਕਰਦੇ ਹਾਂ। ਸਰਦਾਰ ਲਖਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਸਿੰਘ ਜੀ। ਜੀ ਆਇਆਂ ਨੂੰ, ਸਾਡੇ ਤੁਸੀਂ ਪਿੰਡ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦੇਸਾਂ ਪ੍ਰਦੇਸਾਂ ਦੇ ਮੇਰੇ ਵੀਰ ਭਰਾ, NRI ਵਸਦਿਆਂ ਨੂੰ ਸਾਰਿਆਂ ਨੂੰ ਹੀ ਗੁਰਫਤਿਹ ਹੈ। ਤੇ ਜਿਹੜਾ ਤੁਸੀਂ ਇਸ ਬਾਰੇ ਪੁੱਛਣ ਲੱਗੇ ਹੋ, ਅਸੀਂ ایتھے کمیونٹی ہال بنان لگے جی۔
ਲਖਵਿੰਦਰ ਜੀ, ਇੱਕ ਮੇਰਾ ਤੁਹਾਨੂੰ ਇੱਕ ਸਵਾਲ ਹੈ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਪਿੰਡ ਦੇ ਵਿੱਚ ਜਿੱਦਾਂ ਸਰਪੰਚੀ ਕਰਦੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸਰਪੰਚ ਬਣਿਆ ਨੂੰ?
ਇਹ 15 ਤਰੀਕ ਨੂੰ ਜੀ 1 ਸਾਲ ਪੂਰਾ ਹੋ ਜਾਣਾ, ਇਲੈਕਸ਼ਨ ਹੋਏ ਨੂੰ ਪੂਰਾ ਸਾਲ ਹੋ ਚੱਲਾ।
ਅੱਛਾ ਜੀ।
ਤੇ ਅਸੀਂ ਪਹਿਲੇ ਤੁਸੀਂ ਛੱਪੜ ਦਾ ਤਾਂ ਦਿੱਤਾ ਸੀ, ਉਹ ਅਸੀਂ ਛੱਪੜ ਵੀ ਸਾਡੇ ਸਾਫ਼ ਹੋ ਗਏ ਨੇ, ਉੱਥੇ ਵਧੀਆ ਮਾਡਲ ਦੇ ਹਿਸਾਬ ਦਾ ਬਣਾਉਣ ਲੱਗੇ ਹਾਂ। ਤਿੰਨ ਖੂਹੀਆਂ ਲੱਗ ਜਾਣੀਆਂ ਤੇ ਉਹਦੇ ਦੌਰਾਨ ਜਿਹੜੇ ਅਸੀਂ ਪੁਲੀਆਂ ਬਣ ਗਈਆਂ। ਤੇ ਇਹ ਜਿਹੜਾ ਅਸੀਂ 12 ਕਨਾਲਾਂ ਸਾਡੇ ਪਿੰਡ ਦੀਆਂ ਪੰਚਾਇਤ ਘਰ ਦੇ ਪਿੱਛੇ ਹੈਗਾ, ਇਹ NRI ਵੀਰ ਅਤੇ ਸਾਰੇ ਸਮੂਹ ਨਗਰ ਨਿਵਾਸੀਆਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਕਮਿਊਨਿਟੀ ਹਾਲ ਤੇ ਗਰਾਊਂਡ ਬਣਾਉਣ ਲੱਗੇ ਹਾਂ, ਬੱਚਿਆਂ ਲਈ ਪਾਰਕ ਬਣਾਉਣ ਲੱਗੇ, ਸਾਰੇ ਲਈ ਪਾਰਕ।
ਲਖਵਿੰਦਰ ਜੀ, ਮੈਂ ਇੱਕ ਸਵਾਲ ਤੁਹਾਡੇ ਨਾਲ ਹੋਰ ਕਰਾਂਗਾ ਕਿ ਜਿੱਦਾਂ ਹੁਣ ਤੁਸੀਂ ਇਹ ਗਰਾਊਂਡ ਤਾਂ ਤੁਸੀਂ ਬਣਾ ਦੋਗੇ, ਕਮਿਊਨਿਟੀ ਹਾਲ ਵੀ ਬਣਾ ਦੋਗੇ, ਉਸ ਤੋਂ ਪਹਿਲਾਂ ਛੱਪੜ ਤੇ ਕਾਫੀ ਜਿਹੜਾ ਬਹੁਤ ਮਾੜੇ ਤੇ ਬੱਤਰ ਹਾਲਾਤ ਸੀ, ਜੋ ਕਿ ਕਿਸਾਨਾਂ ਦੀਆਂ ਪੈਲੀਆਂ ਵੀ ਉਸ ਛੱਪੜ ਦੇ ਨਾਲ ਲੱਗਦੀਆਂ ਸੀ। ਜਦੋਂ ਅਸੀਂ ਉਹ ਉਹਨਾਂ ਲੋਕਾਂ ਦੇ ਵਿਊ ਲਏ, ਫਿਰ ਤੁਸੀਂ ਵੀ ਉਸ ਵੀਡੀਓ ਦੇਖ ਕੇ ਤੇ ਛੱਪੜ ਦੀ ਤੁਰੰਤ ਸਫਾਈ ਵੀ ਕਰਾਈ ਹੈ। ਮਤਲਬ ਕਿੰਨਾ ਕੁ ਸਹਿਯੋਗ ਜਿੱਦਾਂ ਇਲਾਕਾ ਨਿਵਾਸੀਆਂ ਦਾ ਜਾਂ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਮਿਲਿਆ? ਤੁਸੀਂ ਪੰਚਾਇਤ ਮੈਂ ਸਰਪੰਚ ਹੋ ਪਿੰਡ ਦੇ ਮੌਜੂਦਾ।
ਉੱਥੇ ਸਰਕਾਰ ਵੱਲੋਂ ਸਾਨੂੰ ਘੁੰਮਣ ਸਾਹਿਬ ਨੇ ਵੀ ਜਿਹੜੀ ਗ੍ਰਾਂਟਾਂ ਦਿੱਤੀਆਂ ਹੋਈਆਂ ਸੀ, ਉਹਦੇ ਸਰਕਾਰ ਵੱਲੋਂ ਜਿਹੜੀਆਂ ਵਿੱਤ ਕਮਿਸ਼ਨ ਦੇ ਸਾਡੇ ਕੋਲ ਗ੍ਰਾਂਟਾਂ ਪਈਆਂ ਸੀ, ਘੁੰਮਣ ਸਾਹਿਬ ਦਾ ਵੀ ਕਾਫੀ ਉਹਨਾਂ ਦਾ ਸਹਿਯੋਗ ਜੀ ਜਿਹੜਾ ਉਹਨਾਂ ਦੇ ਨਾਲ ਹੋਇਆ।
ਅੱਛਾ, ਸਰਕਾਰ ਵੱਲੋਂ?
ਜਦੋਂ ਇਹ ਗੱਲ ਸਾਡੇ ਉਦੋਂ ਗੋਚਰ ਆਈ ਤਾਂ ਨਵੀਂ ਨਵੀਂ ਸਾਡੀ ਪੰਚਾਇਤ ਬਣੀ ਹੋਈ ਸੀ, 1 ਸਾਲ ਦੀ ਪਹਿਲੇ ਗੱਲ ਹੈ।
ਅੱਛਾ ਜੀ।
ਤੇ ਉਦੋਂ ਸਾਡੇ ਕੋਲ ਕੋਈ ਰਿਕਾਰਡ ਕਾਰਡ ਨਹੀਂ ਸੀ। ਜਦੋਂ ਮੀਡੀਆ ਚ ਉਹਨਾਂ ਨੇ ਲਿਆਂਦਾ ਵੀ ਇਹ ਕੁਛ ਹੈਗਾ ਸੀਗਾ, ਤੇ ਸਾਨੂੰ ਕੋਈ ਕਾਰਡ ਨਹੀਂ ਮਿਲਿਆ ਤੇ ਕੰਮ ਸ਼ੁਰੂ ਹੋਣਗੇ ਜੀ। ਸੇਵਾ ਲਈ ਸਤਿਗੁਰੂ ਪਾਤਸ਼ਾਹ ਨੇ ਸੇਵਾ ਬਖਸ਼ਿਸ਼ ਕੀਤੀ, 5 ਸਾਲ ਰਾਤ ਦਿਨ ਇੱਕ ਦਿਨ ਕਰ।
ਮਤਲਬ ਕਿੰਨੇ ਕੁ ਦਿਨ, ਲਖਵਿੰਦਰ ਜੀ, ਤੁਹਾਨੂੰ ਉੱਥੇ ਸਾਫ਼ ਸਫਾਈ ਕਰਨ ਨੂੰ ਲੱਗੇ, ਜਿੱਦਾਂ ਕਿੰਨੇ ਕੁ ਦਿਨ ਲੱਗੇ ਲਗਭਗ? ਕਿਉਂਕਿ ਕਾਫੀ ਗੰਦ ਬਹੁਤ ਜ਼ਿਆਦਾ ਸੀ ਉੱਥੇ।
ਜੀ, ਉੱਥੇ 2.5 ਮਹੀਨੇ ਲੱਗ ਗਏ ਜੀ ਸਾਨੂੰ।
ਅੱਛਾ, 2.5।
2.5 ਮਹੀਨੇ ਲੱਗ
ਉਹ JCB ਦੇ ਨਾਲ ਹੀ ਸਾਰੀ ਸਾਫ਼ ਸਫਾਈ ਕਰਾਈ?
ਜੀ, ਵੱਡੀਆਂ ਮਸ਼ੀਨਾਂ ਦੇ ਨਾਲ, JCB ਦੇ ਨਾਲ।
ਜੇ ਹੁਣ ਦੀ ਆਪਾਂ ਗੱਲ ਕੀਤੀ ਜਾਵੇ ਤਾਂ ਹੁਣ ਜਿਹੜਾ ਪਿੰਡ ਦਾ ਜਿਹੜਾ ਗੰਦਾ ਪਾਣੀ ਕਿਸੇ ਛੱਪੜ ਦੇ ਉਰਲੇ ਬੰਨੇ, ਇਹ ਮੰਨ ਲਓ, ਮਤਲਬ ਹੈ ਦੋ ਛੱਪੜ ਆ ਤੁਹਾਡੇ ਪਿੰਡ ਦੇ।
ਜੀ।
ਮਤਲਬ ਦੋ ਛੱਪੜਾਂ ਤੋਂ ਇਲਾਵਾ ਕਿਹੜੇ ਛੱਪੜ 'ਚ ਜਾ ਰਿਹਾ, ਪਰਲੇ 'ਚ ਜਾ ਰਿਹਾ ਕਿ ਉਰਲੇ 'ਚ ਜਾ ਰਿਹਾ?
ਪਰਲੇ ਪਾਸੇ ਸਿੱਟ ਰਹੇ ਆ, ਉਰਲਾ ਪਾਸੇ ਤਾਂ ਬਿਲਕੁਲ ਖਾਲੀ, ਉੱਥੇ ਖੂਹੀਆਂ ਬਣਾਈਆਂ ਜਾਣੀਆਂ, ਇੱਕ 'ਚ ਸਾਰਾ ਗੰਦ ਮਲ ਚੜੇਗਾ, ਦੂਸਰੇ 'ਚ ਉਹ ਤੋਂ, ਤੀਸਰੇ 'ਚ ਵਧੀਆ ਨਿੱਤਰ ਕੇ ਪਾਣੀ ਜਾਏਗਾ ਤੇ ਅੱਗੇ ਫਿਰ ਜਿਹੜੇ ਕਿਸਾਨ ਵੀਰ ਉਹ ਪਾਣੀ ਵਰਤ ਲੈਣ।
ਪਰ ਦੇਖਿਆ ਜਾਵੇ ਤਾਂ ਇੱਕ ਜਿੱਥੇ ਛੱਪੜ 'ਚ ਪਾਣੀ ਜਾ ਰਿਹਾ ਸੀ, ਉਰਲੇ ਬੰਨੇ ਇੱਕ ਡੰਪ ਵੀ ਲੱਗਾ ਹੋਇਆ ਸੀ, ਉਹਦੇ ਵੱਲ ਵੀ ਥੋੜਾ ਧਿਆਨ ਦਿਓਗੇ ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ?
ਜ਼ਰੂਰ ਜੀ, ਜ਼ਰੂਰ। ਇਹ JCB ਜਿਹੜੀ ਅੱਜ ਇੱਥੇ ਅਸੀਂ ਲਾਈ ਹੈ ਤੇ ਉਹ ਉਹਦੇ ਬਾਅਦ ਚ ਉਧਰ ਵੀ ਲੈ ਕੇ ਜਾ ਰਹੇ ਹਾਂ।
ਠੀਕ ਹੈ।
ਹਾਂਜੀ।
ਤੇ ਹੁਣ ਇਹ ਇੱਥੇ ਕਿੱਦਾਂ ਦੇ ਹਾਲਾਤ ਸੀ ਜਦੋਂ ਤੁਸੀਂ JCB ਲਾਉਣ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦੇ ਹਾਲਾਤ ਸੀ ਜਦੋਂ ਇੱਥੇ ਤੁਸੀਂ ਮੌਕਾ ਦੇਖਿਆ ਆਣ ਕੇ?
ਇਹ ਤੇ ਸਾਰੇ ਨਗਰ ਨਿਵਾਸੀ ਵੀਰ ਭੈਣ ਭਰਾਵਾਂ ਨੂੰ ਪਤਾ, ਕਿਉਂਕਿ ਲਾਗੇ ਸ਼ਮਸ਼ਾਨ ਘਾਟ ਹੈ, ਸਾਡਾ ਸਾਰਿਆਂ ਦਾ ਲੰਘ ਹੈ, ਗੁਰਦੁਆਰਾ ਲਾਗੇ ਵੀ, ਸਾਰੀਆਂ ਰੂੜੀਆਂ ਇੱਥੇ ਲੱਗੀਆਂ ਹੋਈਆਂ ਸਨ ਤੇ ਇਹ ਰੂੜੀਆਂ ਨੂੰ ਹਟਾ ਕੇ ਹੁਣ ਕਿਸੇ ਪਾਸੇ ਸਟਾ ਕੇ ਤੇ ਇੱਥੇ ਹੁਣ ਪਾਰਕ, ਗਰਾਊਂਡ, ਜਿੱਦਾਂ ਮੈਂ ਪਹਿਲੇ ਤੁਹਾਨੂੰ ਦੱਸਿਆ, ਵੀਰਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਕਮਿਊਨਿਟੀ ਹਾਲ ਬਣਾਉਣ ਜਾ ਰਹੇ ਹਾਂ।
ਤੁਸੀਂ ਪਿੰਡ ਦੇ ਮੌਜੂਦਾ ਸਰਪੰਚ ਹੋ, ਪਿੰਡ ਵਾਲਿਆਂ ਨੂੰ ਤੁਸੀਂ ਬੇਨਤੀ ਕੀਤੀ ਕਿ ਇੱਥੇ ਕੂੜਾ ਨਾ ਸੁੱਟੋ, ਡੰਪ ਦਾ ਢੇਰ ਨਾ ਬਣਾਓ, ਤੁਸੀਂ ਜਿੱਥੇ ਥਾਂ ਬਣਦੀ ਉੱਥੇ ਲਾਓ?
ਪਹਿਲੇ ਤਾਂ ਨਹੀਂ ਕੀਤੀ, ਪਰ ਹੁਣ ਲਿਖਤੀ ਰੂਪ 'ਚ ਫਲੈਕਸੀ ਬੋਰਡ ਲਾਵਾਂਗੇ। ਪਹਿਲੇ ਆਪ ਨਹੀਂ ਕੀਤੀ ਕਿਉਂਕਿ ਵੱਡਾ ਪ੍ਰੋਜੈਕਟ ਸੀ, ਉਹਨਾਂ ਲਈ ਵੀ ਕੋਈ ਸਾਨੂੰ ਉਹ ਸਾਰੀ ਕਰਨਾ ਪੈਣਾ ਸੀ। ਹੁਣ ਉੱਥੇ ਕੂੜੇ ਕਰਕਟ ਲਈ ਇੱਕ ਅਲੱਗ ਤੋਂ ਬਣਾਇਆ, ਸ਼ੈੱਡ ਬਹੁਤ ਵੱਡੀ ਬਣਾਈ ਹੈ ਕਿ ਹੁਣ ਅਸੀਂ ਕਹਿਣ ਵਾਲੇ ਵੀ ਬਣਾਂਗੇ ਭਾਈ ਇਹ 2-4 ਦਿਨ ਬਾਅਦ ਉਸ ਦਾ ਵੀ ਜਿਹੜਾ ਉਹ ਉਧਰ ਉਦਘਾਟਨ ਕਰ ਦੇਣਾ ਤੇ ਉਧਰ ਜਿਹੜੇ ਕੂੜਾ ਕਰਕਟ ਉਧਰ ਸਿੱਟਣਗੇ। ਅਸੀਂ ਤਾਂ ਨਹੀਂ ਕਹਿ ਰਹੇ ਸੀ ਕਿਉਂਕਿ ਸਾਡੇ ਕੋਲ ਉਹ ਜੋ ਪ੍ਰਬੰਧ ਨਹੀਂ ਹੋਇਆ ਸੀ, ਹੁਣ ਹੋ ਗਿਆ ਤੇ ਇੱਥੇ ਸਾਰਿਆਂ ਨੂੰ ਪ੍ਰੇਰਾਂਗੇ ਭਾਈ ਇਹ ਤੁਹਾਡਾ ਆਪਣਾ ਹੁਣ ਘਰ ਬਣਨ ਲੱਗਾ, ਕਮਿਊਨਿਟੀ ਹਾਲ ਬਣਨ ਲੱਗਾ।
ਤੁਹਾਨੂੰ ਲੱਗਦਾ ਕਿ ਜਿੱਦਾਂ ਹੁਣ ਕੂੜੇ ਤੋਂ ਇਲਾਵਾ ਆਹ ਵੱਟੇ ਰੋੜੇ ਪਏ, ਜਿਹੜਾ ਵਾਧੂ ਕਚਰਾ ਜਿਹੜਾ ਲੋਕੀ ਇੱਥੇ ਸੁੱਟ ਜਾਂਦੇ ਬੇਫਜ਼ੂਲ ਹੀ ਜਿੱਦਾਂ ਮਤਲਬ ਕਿ?
ਉਹ ਤੇ ਅਸੀਂ ਫਿਰ ਆਪ ਵੀ ਕਹੀਦਾ ਕਿ ਉੱਥੇ ਭਰਤੀ ਬਹੁਤ ਪਾਣੀ ਸੀ ਜੀ।
ਅੱਛਾ, ਨਹੀਂ, ਕਿਉਂਕਿ ਇੱਥੇ ਜਿੱਦਾਂ ਕੂੜੇ ਦੇ ਡੈਂਪ ਲੱਗਾ ਪਿਆ, ਢੇਰ ਲੱਗਾ ਪਿਆ, ਜਿੱਦਾਂ ਰੋੜੇ ਵੱਟਿਆਂ ਦਾ, ਹਨਾ?
ਜੀ।
ਇੱਥੇ ਲੋਕੀ ਮਤਲਬ ਰਾਤ ਸਵੇਰੇ ਹਨੇਰੇ ਸਵੇਰੇ ਕਿਤੇ ਆਣ ਕੇ ਸੁੱਟ ਜਾਂਦੇ ਹੋਣਗੇ।
ਨਹੀਂ, ਦਿਨੇ ਵੀ ਸੁੱਟਦੇ ਸੀ, ਅਸੀਂ ਕਿਹਾ ਕੋਈ ਨਹੀਂ, ਸੁੱਟੀ ਜਾਓ ਤੁਸੀਂ, ਇਹਦੇ ਉੱਪਰ 1500-1600 ਟਰਾਲੀ ਪੈਣੀ ਹੈ ਕਿਉਂਕਿ 12 ਕਨਾਲਾਂ ਨੇ, ਕਿੱਲੇ ਤੋਂ ਉੱਪਰ ਦੋ।
ਇਹ ਪੰਚਾਇਤ ਦੀ ਥਾਂ ਹੈ?
ਜੀ, ਪੰਚਾਇਤੀ ਥਾਂ ਜੀ।
ਅੱਛਾ, ਇਹ ਇੱਥੇ ਮੈਨੂੰ ਜਿੱਥੇ ਤੱਕ ਪਤਾ ਕਿ ਇੱਥੇ ਵਾਲੀਬਾਲ ਦੀ ਗਰਾਊਂਡ ਹੁੰਦੀ ਸੀ ਜਿੱਦਾਂ, ਹਨਾ, ਨੈਟ ਲੱਗਾ ਹੁੰਦਾ ਸੀ।
ਜੀ, ਹਾਂਜੀ, ਉਹ ਵੀ ਹੁਣ ਲਾਉਣ ਲੱਗੇ, ਨੈਟ ਤੇ ਨਾਲ ਗਰਾਊਂਡ ਬਣਾਉਣ ਲੱਗੇ ਜੀ।
ਮਤਲਬ ਸਰਕਾਰ ਦਾ ਕਿੰਨਾ ਕੁ ਸਹਿਯੋਗ ਹੈ, ਮਤਲਬ ਇਹ ਦੱਸੋ। ਚਲੋ NRI ਵੀਰਾਂ ਦਾ ਸਹਿਯੋਗ ਤਾਂ ਹੈ, ਪੰਚਾਇਤ ਦਾ ਵੀ ਹੈ, ਸਰਕਾਰ।
ਇੱਥੇ ਜਿਹੜਾ ਅਸੀਂ NRI ਵੀਰਾਂ ਦਾ, ਭਰਾਵਾਂ ਦਾ ਲਵਾਂਗੇ, ਪਿੰਡ ਦਾ ਸਹਿਯੋਗ ਲਵਾਂਗੇ। ਜਿਹੜਾ NRI ਜਿਹੜਾ ਹਾਲ ਬਣਾਉਣਾ ਹੈਗਾ, ਕਮਿਊਨਿਟੀ ਹਾਲ ਬਣਾਉਣਾ, ਉੱਥੇ ਅਸੀਂ ਪਿੰਡ ਦਾ ਸਹਿਯੋਗ ਲਵਾਂਗੇ ਕਿਉਂਕਿ ਪਿੰਡ ਵਾਲਿਆਂ ਨੇ ਮੈਨੂੰ ਥੋੜ੍ਹਾ ਨਹੀਂ, ਹਰਪ੍ਰੀਤ ਸਿੰਘ ਜੀ, ਬੜਾ ਸਹਿਯੋਗ ਦਿੱਤਾ। ਜਦੋਂ ਮੈਂ ਬਾਹਰੋਂ ਆਇਆ, ਪਹਿਲੇ ਦੇਖਦੇ ਸਕਦੇ ਸਾਡੇ ਲਾਗੇ ਸ਼ਮਸ਼ਾਨ ਘਾਟ, ਉਹ ਪੱਕਾ ਬਣਾਇਆ ਜੀ। ਫਿਰ ਬਾਬਾ ਜੀ ਦੀ ਕਮਿਊਨਿਟੀ, ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਸਾਡੇ, ਹੈ ਨਾ, ਪੂਜਣਯੋਗ ਨੇ, ਉੱਥੇ ਲੰਗਰ ਹਾਲ ਬਹੁਤ ਵੱਡਾ ਬਣਾਇਆ 34-35 ਲੱਖ ਲਾ ਕੇ। ਫਿਰ ਸਕੂਲ ਬਣਾਇਆ, ਫਿਰ ਗੁਰਦੁਆਰਾ ਸਾਹਿਬ ਦੀ ਵੀ ਨਵੀਂ ਉਸਾਰੀ ਕੀਤੀ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਹੈ ਨਾ।
ਲਖਵਿੰਦਰ ਜੀ, ਜੇ ਮੈਂ ਸ਼ਮਸ਼ਾਨ ਘਾਟ ਦੀ ਗੱਲ ਤੁਸੀਂ ਕੀਤੀ, ਮੇਰੇ ਨਾਲ ਮੈਂ ਉਹ ਗੱਲ ਕਰਾਂ ਤਾਂ ਕਾਫੀ ਹਾਲਤ ਮਾੜੀ ਸੀ ਜਿੱਦਾਂ ਮਤਲਬ ਹੁਣ ਤੁਹਾਡੀ ਪੰਚਾਇਤ ਆਈ ਹੈ ਮਤਲਬ ਹੋਂਦ ਦੇ ਵਿੱਚ, ਜਿੱਦਾਂ ਹੁਣ ਉਹਦੇ ਵੱਲ ਧਿਆਨ ਤੁਸੀਂ ਵੱਧ ਵੱਧ ਦੇ ਰਹੇ ਹੋ ਜਿੱਦਾਂ?
ਜੀ, ਉਹ ਸਾਡਾ ਅਸਲੀ ਘਰ ਹੈ ਜੀ ਸਾਡਾ, ਆਫ ਕੋਰਸ ਅਸੀਂ ਉਹਦੇ ਵੱਲ ਧਿਆਨ ਦੇ ਰਹੇ ਹਾਂ ਜੀ।
ਕੰਧਾਂ ਕੁੰਧਾਂ ਕੱਢ ਰਹੇ ਹੋ? ਠੀਕ ਹੈ।
ਤੇ ਬਹੁਤ ਸੋਹਣਾ ਬਣਿਆ ਹੋਇਆ।
ਇਹ ਤੇ ਤੁਸੀਂ ਕੰਮ ਕਰਾ ਹੀ ਰਹੇ ਹੋ, ਹੁਣ ਤੁਹਾਡੀ ਕੀ ਸੋਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਹੋਰ ਵੀ ਕੰਮ ਜਿੱਦਾਂ ਇਹ ਪਿੰਡ 'ਚ ਪਹਿਲ ਦੇ ਆਧਾਰ ਤੇ ਤੁਸੀਂ ਕਰਾਓਗੇ ਜਿੱਦਾਂ ਕਿ?
ਆਉਣ ਵਾਲੇ ਸਮੇਂ 'ਚ ਵੀ ਜੀ, ਇਹ ਤੇ ਕੰਮ ਹੀ ਸਾਡੇ ਬੋਲਣਗੇ, ਅਸੀਂ ਕੀ ਬੋਲਣਾ ਪਹਿਲੇ ਨਾ। ਬੜੇ ਪਲੈਨਿੰਗ, ਬੜਾ ਮਨ ਵਿੱਚ ਹੈਗਾ ਸਾਡਾ ਪਿੰਡ ਮੈਂ ਸੁਰਗ ਬਣਾਉਣਾ ਚਾਹੁੰਦਾ।
ਸਰਕਾਰ ਦਾ ਸਹਿਯੋਗ ਹੈ, ਘੁੰਮਣ ਸਾਹਿਬ ਦਾ ਹੈ, ਐਡਵੋਕੇਟ ਹਰਸਿਮਰਨਜੀਤ ਘੁੰਮਣ?
ਘੁੰਮਣ ਸਾਹਿਬ ਨੇ ਪੂਰਾ ਆਪਾਂ ਨੂੰ ਦਰਖਾਸਤ ਦਵਾਇਆ ਹੈਗਾ ਸੀ। ਗੁਰਦੁਆਰਾ ਸਾਹਿਬ ਵੀ ਜਦੋਂ ਆਏ ਸੀ, ਕਹਿੰਦੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੇ ਅਸੀਂ ਕਿਹਾ ਜੇ ਤੁਸੀਂ ਖੜ੍ਹੇ ਤਾਂ ਅਸੀਂ ਵੀ ਤੁਹਾਡੇ ਨਾਲ ਚੱਟਾਨ ਵਾਂਗੂ ਖੜ੍ਹੇ ਹਾਂ ਜੀ। ਬਿਲਕੁਲ। ਉਹਨਾਂ ਬਹੁਤ ਸਹਿਯੋਗ, ਉਹਨਾਂ ਨੇ ਬੜਾ ਸਾਨੂੰ ਦਰਖਾਸਤ ਦਵਾਇਆ ਤੇ ਗ੍ਰਾਂਟ ਵੀ ਭੇਜੀ ਹੈ।
ਜੀ, ਇਹ ਪਿੰਡ ਦੇ ਮੌਜੂਦਾ ਸਰਪੰਚ ਨੇ ਸਰਦਾਰ ਲਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਪਿੰਡ ਦੇ ਵਿੱਚ ਸਰਪੰਚ ਬਣ ਕੇ ਪਿੰਡ ਦੇ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਕਰਾਏ, ਕਿਉਂਕਿ ਮੈਂ ਪਿੱਛੇ ਜਿਹੇ ਇੱਕ ਛੱਪੜ ਦੀ ਵੀਡੀਓ ਪਾਈ ਸੀ, ਉਹ ਉਹਨਾਂ ਨੇ ਬੜੇ ਬਖੂਬੀ ਦੇ ਨਾਲ ਉਸ ਛੱਪੜ ਦੀ ਸਾਫ਼ ਸਫਾਈ ਵੀ ਕਰਾਈ ਤੇ ਵਧੀਆ ਤਰੀਕੇ ਦੇ ਨਾਲ ਛੱਪੜ ਦਾ ਗੰਦਾ ਪਾਣੀ ਜਿਹੜਾ ਪਿੰਡ ਦਾ ਗੰਦਾ ਪਾਣੀ ਸੋਣੀ ਤੇ ਉਹਦਾ ਵਿਕਾਸ ਦਾ ਕੰਮ ਵੀ ਕਰਾਇਆ ਤੇ ਬਹੁਤ ਵਧੀਆ ਇਹ ਵਿਕਾਸ ਦੇ ਕੰਮ ਪਿੰਡ ਦੇ ਵਿੱਚ ਕਰਾ ਰਹੇ ਨੇ ਸਰਦਾਰ ਲਖਵਿੰਦਰ ਸਿੰਘ ਜੀ।
ਜੋ ਪਿੰਡ ਦੇ ਮੌਜੂਦਾ ਸਰਪੰਚ ਨੇ, ਆਪਾਂ ਹੋਰ ਵੀ ਪੰਚਾਇਤ ਮੈਂਬਰ ਖਲੋਤੇ ਨੇ, ਉਹਨਾਂ ਨਾਲ ਵੀ ਥੋੜ੍ਹੀ ਬਹੁਤ ਗੱਲਬਾਤ ਕਰਦੇ ਆਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ ਸਰ, ਅੱਜ ਤੁਹਾਡੇ ਪਿੰਡ ਦੇ ਵਿੱਚ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਇੱਥੇ ਕੂੜੇ ਦਾ ਢੇਰ ਲੱਗਾ ਹੁੰਦਾ ਸੀ, ਜਿੱਥੇ ਤੱਕ ਮੈਨੂੰ ਪਤਾ, ਪਰ ਹੁਣ ਦੇਖਿਆ ਜਾਵੇ ਤਾਂ ਤੁਹਾਡੀ ਪੰਚਾਇਤ ਹੋਂਦ ਦੇ ਵਿੱਚ ਆਈ ਹੈ, ਜਿੱਦਾਂ ਤੁਸੀਂ ਪਹਿਲ ਦੇ ਆਧਾਰ ਤੇ ਕੰਮ ਕਰਾ ਰਹੇ ਹੋ, ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਜਾਂ ਪਿੰਡ ਵਾਸੀਆਂ ਨੂੰ?
ਹਾਂਜੀ, ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਭ ਤੋਂ ਪਹਿਲੇ ਤੇ ਇੱਕ ਮੇਰੀ ਵਾਰਡ 6 ਨੰਬਰ ਵਾਰਡ ਹੈ ਜੀ, ਤੇ ਇੱਥੇ ਬਹੁਤ ਹੀ ਆਂਦੇ ਜਾਂਦੇ ਕਚਰਾ, ਅਸੀਂ ਖੁਦ ਵੀ ਇੱਥੇ ਕਚਰਾ ਸੁੱਟਦੇ ਸੀ। ਅਸੀਂ ਇਹੀ ਨਗਰ ਅੱਗੇ ਬੇਨਤੀ ਕਰਨੇ, ਅਸੀਂ ਵੀ ਖੁਦ ਆਪਣੇ ਪਰਿਵਾਰ ਨੂੰ ਕਹਿੰਦੇ ਜਿਹੜਾ ਕਚਰਾ ਇੱਥੇ ਨਾ ਸੁੱਟਿਆ ਜਾਵੇ, ਅਸੀਂ ਬਿਲਕੁਲ ਸਾਫ਼ ਸਫਾਈ ਕੀਤੀ ਜਾਏ, ਗਰਾਊਂਡ ਬਣਾਇਆ ਬੱਚਿਆਂ ਦੇ ਖੇਡਣ ਵਾਸਤੇ, ਗੱਡੀਆਂ ਖੜ੍ਹਨ ਵਾਸਤੇ ਪਾਰਕਿੰਗ ਬਣਾਈ ਜਾਏਗੀ ਬਸ। ਹਾਂਜੀ, ਹਾਂਜੀ।
ਕਿਉਂਕਿ ਤੁਹਾਡੇ ਪਿੰਡ ਦੀ ਆਬਾਦੀ ਦੀ ਗੱਲ ਕੀਤੀ ਹੈ, ਕਿੰਨੀ ਕੁ ਵੋਟ ਹੈ ਇੱਥੇ ਜਾਂ ਕਿੰਨੀ ਕੁ ਆਬਾਦੀ ਦਾ ਪਿੰਡ ਵਾਲਾ, ਹਬੀਬ ਵਾਲਾ ਪਿੰਡ?
ਇੱਥੇ ਵੋਟ ਟੋਟਲ 1300-1400 ਵੋਟ ਆ, ਹਾਂਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਹੋਰ ਕਿਹੜੇ ਕਿਹੜੇ ਕੰਮ ਤੁਸੀਂ ਪਹਿਲ ਦੇ ਆਧਾਰ ਤੇ, ਤੁਸੀਂ ਪੰਚਾਇਤ ਮੈਂਬਰ ਹੋ, ਜਿੱਦਾਂ ਹੁਣ ਪਹਿਲ ਦੇ ਆਧਾਰ ਤੇ ਕਰਾਉਣ ਵਾਲੇ ਜਾਂ ਸਰਪੰਚ ਸਾਹਿਬ ਲਾਗੇ ਖਲੋਤੇ ਨੇ, ਕਿਹੜੇ ਕਿਹੜੇ ਕੰਮ ਹੋਣ ਵਾਲੇ ਜਿੱਦਾਂ ਪਿੰਡ ਦੇ ਵਿੱਚ?
ਹਾਂਜੀ ਜੀ, ਬਿਲਕੁਲ ਸਹੀ ਹੈ, ਕੰਮ ਤੇ ਬਹੁਤ ਕਰਨ ਵਾਲੇ, ਜਿੱਦਾਂ ਫਸਟ ਤੇ ਛੱਪੜ, ਜਿੱਦਾਂ ਤੁਹਾਡੇ ਸਾਹਮਣੇ ਪਤਾ ਹੀ, ਸਫਾਈ ਕਰਾਈ ਇਹਦੀ ਛੱਪੜ ਦੀ, ਬਹੁਤ ਕਚਰਾ ਸੀ ਉੱਥੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਆਪਣਾ ਉਹਨੂੰ ਪੱਕਾ ਕਰਾਉਣ ਵਾਸਤੇ ਕਿ ਬਹੁਤ ਅਸੀਂ ਡੇਲੀ ਜਾਂਦੇ ਵੀ ਹੈਗੇ, ਹੋ ਸਕਦਾ ਸਾਨੂੰ ਪੱਕਾ ਹੋ ਜਾਏਗਾ। ਹਾਂਜੀ।
ਪਤਾ ਕਿ ਇੱਕ ਪੁਲੀ ਵੀ ਬਣਦੀ ਪਈ ਹੈ ਤੁਹਾਡੇ ਅੱਗੇ ਜਾ ਕੇ, ਉਹ ਮੈਨੂੰ ਲੱਗਦਾ ਪੈਪ ਪੂਪ ਟੁੱਟੇ ਸੀ ਸ਼ਾਇਦ ਉੱਥੋਂ।
ਹਾਂਜੀ, ਉਹ ਪੁਲੀ ਤੇ ਅਸੀਂ ਬਣਾਈ ਸੀ ਪਹਿਲੇ, ਬਾਰਿਸ਼ ਹੋਣ ਦੇ ਕਾਰਨ, ਮੰਨ ਲਓ 15-20 ਦਿਨ ਬਾਰਿਸ਼ ਹੋਣ ਕਰਕੇ ਦੁਬਾਰਾ ਫਿਰ ਉਹ ਰੁੜ ਗਈ, ਟੁੱਟ ਗਈ ਪੁਲੀ। ਹੁਣ ਦੁਬਾਰਾ ਅਸੀਂ ਦੁਬਾਰਾ ਫਿਰ ਪੱਕੀ ਬਣਾਈ ਆ। ਹੁਣ ਫਸਟ ਕਲਾਸ ਦੀਆਂ ਗੱਡੀਆਂ ਆਉਂਦੀਆਂ ਆਉਂਦੀਆਂ ਜੀ।
ਇਹਦੇ ਵਿੱਚ NRI ਵੀਰਾਂ ਦਾ ਸਹਿਯੋਗ ਤੇ ਇਲਾਕਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ ਸਹਿਯੋਗ ਜ਼ਿਆਦਾ?
ਹਾਂਜੀ, ਹਾਂਜੀ, ਪੂਰੇ ਪੂਰੇ ਨਗਰ ਦਾ ਜੀ, NRI ਵੀਰਾਂ ਦਾ, ਬਾਹਰ ਭਰਾਵਾਂ ਦਾ, ਜਿੰਨੇ ਭੈਣ ਭਰਾ ਬਾਹਰ ਗਏ ਨੇ, ਉਹਨਾਂ ਸਾਰਾ ਸਹਿਯੋਗ ਪੂਰੀ ਪੰਚਾਇਤ ਦਾ ਹੀ ਹੈ, ਪੂਰੇ ਨਗਰ ਦਾ ਜੀ।
ਧੰਨਵਾਦ ਕਰਨਾ ਚਾਹੋਗੇ ਜਿਹੜੇ ਇਸ ਟਾਈਮ ਦੇਖ ਰਹੇ ਨੇ?
ਹਾਂਜੀ, ਹਾਂਜੀ, ਅਸੀਂ ਸਾਰੇ ਭੈਣ ਭਰਾਵਾਂ ਜਿਹੜੇ ਬਾਹਰ ਨੇ, ਉਹਨਾਂ ਦਾ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਪੰਚਾਇਤ ਦਾ, ਸਾਡੇ ਨਗਰ ਦਾ ਜ਼ਿਆਦਾ ਸਹਿਯੋਗ ਦੇਣ, ਜੋ ਕਿ ਅਸੀਂ, ਤੁਸੀਂ ਦੇਖਦੇ ਹੋ ਸਾਰੇ, ਤੁਸੀਂ ਬਾਹਰੋਂ ਫੋਨ ਵੀ ਕਰਦੇ ਰਹਿੰਦੇ ਕਿ ਪੰਚਾਇਤ ਤੁਸੀਂ ਕਰੋ ਕੁਛ। ਅਸੀਂ ਹੁਣ ਜੇ ਲੱਗੇ ਹਾਂ, ਤੁਸੀਂ ਵੀ ਸਾਡਾ ਸਾਥ ਦਿਓ, ਅਸੀਂ ਰਲ ਮਿਲ ਕੇ ਪਿੰਡ ਦਾ ਜੋ ਵੀ ਤੁਸੀਂ ਕੰਮ ਕਰਾਉਣਾ ਚਾਹੁੰਦੇ, ਅਸੀਂ ਅੱਗੇ ਲੱਗ ਕੇ ਤੁਹਾਡੇ ਨਾਲ ਸਾਥ ਦੇ ਕੇ ਅਸੀਂ ਕੰਮ ਕਰਾਂਗੇ ਜੀ।
ਵੇਖੋ ਜੀ, ਮੈਂ ਤਾਂ ਕਹਿੰਦਾ ਇਦਾਂ ਦੀ ਪੰਚਾਇਤ ਤੇ ਪਿੰਡ ਪਿੰਡ ਦੇ ਵਿੱਚ ਹੋਣੀ ਚਾਹੀਦੀ, ਜਿੱਦਾਂ ਕਿ ਸਰਦਾਰ ਲਖਵਿੰਦਰ ਸਿੰਘ ਹੋਣਾਂ ਦੀ ਸੋਚ ਆ ਤੇ ਪਿੰਡ ਦੇ ਮੈਂਬਰ ਸਾਹਿਬਾਨਾਂ ਦੀ ਸੋਚ ਆ, ਕਿਉਂਕਿ ਉਹ ਕਹਿੰਦੇ ਜੀ ਪਿੰਡ ਦੇ ਵਿੱਚ ਜਿਹੜੇ ਰਹਿਣ ਵਾਲੇ ਕੰਮ ਆ, ਅਸੀਂ ਹੁਣ ਬਹੁਤ ਲੰਮੇ ਸਮੇਂ ਤੋਂ ਜਿਹੜੇ ਅਟਕੇ ਹੋਏ ਸੀ, ਉਹ ਅਸੀਂ ਪਹਿਲ ਦੇ ਆਧਾਰ ਤੇ ਅਸੀਂ ਪਿੰਡ ਦੇ ਵਿੱਚ ਕਰਾਵਾਂਗੇ, ਕਿਉਂਕਿ ਛੱਪੜ ਦੇ ਕੰਮ ਕਰ ਲਓ, ਗੰਦੇ ਪਾਣੀ ਦੀ ਨਿਕਾਸੀ ਦੀ ਗੱਲ ਕਰ ਲਓ, ਜਾਂ ਇੱਥੇ ਜਿਹੜਾ ਡੰਪ ਲੱਗਾ ਸੀ, ਜਾਂ ਸ਼ਮਸ਼ਾਨ ਘਾਟ ਦੀ ਗੱਲ ਕਰ ਲਓ, ਇਹ ਪਿੰਡ ਦੇ ਮੌਜੂਦਾ ਸਰਪੰਚ ਸਰਦਾਰ ਲਖਵਿੰਦਰ ਸਿੰਘ ਲੱਖੀ ਹੋਣਾਂ ਦੀ ਯੋਗ ਅਗਵਾਈ ਹੇਠ ਹੀ ਜਿਹੜੇ ਸਾਰੇ ਕਾਰਜ ਪਿੰਡ ਦੀ ਮੌਜੂਦਾ ਪੰਚਾਇਤ ਦੇ ਯੋਗ ਅਗਵਾਈ ਹੇਠ ਹੀ ਅਤੇ NRI ਵੀਰਾਂ ਦੇ ਸਹਿਯੋਗ ਸਦਕਾ ਹੀ ਜਿਹੜੇ ਪਿੰਡ ਦੇ ਵਿੱਚ ਵਿਕਾਸ ਕਾਰਜ ਕਰਨ ਜਾ ਰਹੇ ਆ, ਵਿਕਾਸ ਕਾਰਜ ਕਰਾ ਰਹੀ ਆ। ਤੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜੇ ਤੋਂ ਬਾਅਦ ਇਜਾਜ਼ਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।